ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੜੀ ਖੁਸ਼ੀ ਦੀ ਵੀ ਗੱਲ ਹੈ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਬਾਰੇ ਜਿਹੜੀ ਖਬਰ ਆ ਰਹੀ ਹੈ, ਮੀਡੀਆ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਉਹਨਾਂ ਨੂੰ ਲੈਣ ਦੇ ਵਾਸਤੇ ਪੁਲਿਸ ਫੋਰਸ ਤੇ ਟੀਮ ਡਿਬਰੂਗੜ੍ਹ ਨੂੰ ਰਵਾਨਾ ਅੱਜ ਹੋ ਗਈ ਸੀਗੀ। ਜਿਹੜੇ ਹਿਸਾਬ ਨਾਲ ਚੈਨਲਾਂ ਤੇ ਕਈ ਦੇ ਉੱਤੇ ਦੱਸਿਆ ਗਿਆ ਹੈ, ਕਈ ਚੰਗੇ ਚੈਨਲਾਂ ਨੇ ਵੀ ਖਬਰ ਨੂੰ ਤਸਦੀਕ ਕੀਤਾ ਹੈ। 23 ਅਪ੍ਰੈਲ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਐਨਐਸਏ ਸੀ, ਉਹ 2 ਸਾਲ ਦੀ ਖਤਮ ਹੋਣ ਜਾ ਰਹੀ ਸੀ, ਕਿਉਂਕਿ ਦੋਸਤੋ 2 ਸਾਲ ਤੋਂ ਵੱਧ ਐਨਐਸਏ ਲੱਗਦੀ ਨਹੀਂ ਤੇ 2 ਸਾਲ ਦੀ ਐਨਐਸਏ ਭਾਈ ਅੰਮ੍ਰਿਤਪਾਲ ਸਿੰਘ ਨੇ ਪੂਰੀ ਕਰ ਲਈ ਹੈ। ਉਹਨਾਂ ਦੀ ਐਨਐਸਏ ਸਰਕਾਰ ਵੱਲੋਂ ਤੋੜੀ ਨਹੀਂ ਗਈ, ਉਹਨਾਂ ਨੇ ਸਜ਼ਾ ਦੇ ਵਾਂਗ 2 ਸਾਲ ਦੀ ਪੂਰੀ ਸਜ਼ਾ ਕੱਟ ਲਈ ਹੈ ਐਨਐਸਏ ਦੇ ਤਹਿਤ। ਤੇ ਅੱਜ ਜਿਹੜੇ ਚਾਂਸ ਬਣੇ ਹੋਏ ਆ ਕਿ ਸਵੇਰ ਨੂੰ, ਜਿਹੜੇ ਚਾਂਸ ਨੇ ਕਿ ਸਵੇਰੇ ਅੰਮ੍ਰਿਤ ਵੇਲੇ ਹੀ 4-5 ਵਜੇ, 6 ਵਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਪੁਲਿਸ ਫੋਰਸ ਹੈ, ਜਿਹੜਾ ਜਹਾਜ਼ ਹੈ, ਉਹ ਚਾਹੇ ਅੰਮ੍ਰਿਤਸਰ ਦੇ ਅੱਡੇ ਤੇ ਉਤਰੇ ਚਾਹੇ ਦਿੱਲੀ, ਉਹ ਅੱਜ ਰਾਤ ਨੂੰ ਵੀ ਉਤਰ ਸਕਦਾ ਹੈ ਤੇ ਕੱਲ੍ਹ ਨੂੰ ਵੀ ਦੋਸਤੋ ਆ ਸਕਦਾ ਹੈ। ਆਉਣ ਸਾਰ ਉਹਨਾਂ ਨੂੰ ਨੰਬਰ 1 ਤੇ ਅਜਨਾਲੇ ਵਾਲੇ ਕੇਸ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਜਾਣਾ ਹੈ। ਸਭ ਤੋਂ ਪਹਿਲਾਂ ਡਾਕਟਰੀ ਹੋਣੀ ਹੈ, ਸਾਰੀਆਂ ਫਾਰਮੈਲਟੀਆਂ ਸਰਕਾਰ ਨੇ ਪੂਰੀਆਂ ਕਰਨੀਆਂ, ਕੇਸ ਹਾਈਲਾਈਟ ਹੈ। ਤੇ ਦੋਸਤੋ ਫਿਰ ਉਹਨਾਂ ਦਾ ਰਿਮਾਂਡ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਦੀ ਪੁੱਛ ਪੜਤਾਲ ਹੋਣੀ ਹੈ। ਘੱਟੋ ਘੱਟ ਉਹਨਾਂ ਦਾ 2-3 ਵਾਰ ਰਿਮਾਂਡ ਮਿਲੇਗਾ। ਪਹਿਲਾਂ ਘੱਟੋ ਘੱਟ 5 ਦਿਨਾਂ ਦੀ ਜਿਸ ਤਰ੍ਹਾਂ ਦੀ ਸੰਭਾਵਨਾ ਹੈ, ਫਿਰ 3 ਦਿਨਾਂ ਦਾ, 2 ਦਿਨਾਂ ਦਾ, ਇਸ ਤਰ੍ਹਾਂ ਚੱਲੇਗਾ। ਪੁੱਛ ਪੜਤਾਲ ਤੋਂ ਬਾਅਦ ਪੰਜਾਬ ਦੀ ਕਿਹੜੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰਦੇ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੋਸਤੋ ਪਤਾ ਲੱਗ ਜਾਣਾ ਹੈ। ਪਰ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਰਾਜਨੀਤੀ ਹੈ ਜਿਹੜੀ 2027 ਦੀ, ਉਹਦੇ ਵਿੱਚ ਬੜੀ ਉਥਲ-ਪੁਥਲ ਹੋਣ ਵਾਲੀ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੇ ਜਦੋਂ ਪੰਜਾਬ ਦੀ ਜੇਲ੍ਹ ਵਿੱਚ ਆ ਜਾਣਾ ਹੈ, ਉਹਨਾਂ ਦੇ ਸਾਰੇ ਵਰਕਰਾਂ ਦੇ ਵਿੱਚ, ਪਾਰਟੀ ਦੇ ਵਿੱਚ ਇੱਕ ਉਤਸ਼ਾਹ ਦੀ ਲਹਿਰ ਦੌੜ ਗਈ। ਉਤਸ਼ਾਹ ਤੇ ਵਿਸਾਖੀ ਤੋਂ ਹੀ ਲਗਭਗ ਸ਼ੁਰੂ ਹੋ ਗਿਆ ਸੀ। ਵਿਸਾਖੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕਾਨਫਰੰਸ ਸੀ, ਉਹ ਦੱਸ ਰਹੀ ਸੀ ਕਿ ਵਰਕਰਾਂ ਦੇ ਵਿੱਚ ਇਸ ਵਾਰ ਇੱਕ ਵੱਖਰਾ ਜਾਹੋ ਜਲਾਲ ਸੀ, ਖੁਸ਼ੀ ਦੇਖੀ ਜਾ ਰਹੀ ਸੀ। ਉਹ ਦੋਸਤੋ ਖੁਸ਼ੀ ਕਿਸ ਗੱਲ ਦੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਲਦੀ ਆ ਰਹੇ ਹੈ। ਉਹਨਾਂ ਦਾ ਪੰਜਾਬ ਦੀ ਜੇਲ੍ਹ ਦੇ ਵਿੱਚ ਆ ਜਾਣਾ ਹੀ ਵਰਕਰਾਂ ਵਾਸਤੇ 80% ਰਿਹਾਈ ਵਰਗਾ ਹੋਵੇਗਾ। ਉਹਨਾਂ ਦੇ ਵਿੱਚ ਇੰਨੀ ਖੁਸ਼ੀ ਹੋਵੇਗੀ ਕਿ ਉਹ ਭੱਜ ਭੱਜ ਕੇ ਮੈਂਬਰਸ਼ਿਪ ਕੱਟਣਗੇ। ਮੈਨੂੰ ਲੱਗਦਾ ਕਿ ਜਿਵੇਂ 2027 ਦੇ ਵਿੱਚ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਲੋਕ ਦਿਹਾਤੀ ਪਾਰਟੀਆਂ ਨੂੰ ਪਿਆਰ ਕਰਦੇ ਆ, ਜਿਹੜੇ ਦਿੱਲੀ ਦੇ ਦੱਲੇ ਬਣ ਕੇ ਤੇ ਦੋਸਤੋ ਦਿੱਲੀ ਦੇ ਚਮਚੇ ਬਣ ਕੇ ਚੱਲਦੇ ਐ, ਉਹਨੂੰ ਪੰਜਾਬ ਦੇ ਜਿਹੜੇ ਅਣਖੀ ਤੇ ਸਿਰੜੀ ਲੋਕ ਐ ਪਸੰਦ ਨਹੀਂ ਕਰਦੇ। ਤੇ ਜਿਸ ਤਰ੍ਹਾਂ ਪਹਿਲਾਂ ਕਾਂਗਰਸ ਨੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਵਾਇਆ, ਭਾਵੇਂ ਉਹਨਾਂ ਨੇ ਰਾਜ ਤੇ ਕੀਤਾ ਪੰਜਾਬ ਦੇ ਵਿੱਚ, ਸਿੱਖਾਂ ਨੇ ਵੋਟਾਂ ਵੀ ਪਾਈਆਂ, ਪਰ ਦੋਸਤੋ ਉਹਨਾਂ ਨੇ ਗੁਲਾਮੀ ਵਾਲਾ ਰਾਜ ਹੀ ਕਾਂਗਰਸ ਨੇ ਕੀਤਾ ਹੈ। ਤੇ ਜੇ ਕਦੇ ਕੋਈ ਸਿੱਖ ਲੀਡਰਾਂ ਨੇ ਰਾਜ ਕੀਤਾ, ਉਹ ਵੀ ਦਿੱਲੀ ਦੇ ਰਹਿਮੋ ਕਰਮ ਤੇ ਰਾਜ ਕੀਤਾ ਹੈ, ਆਪਣੇ ਬਲਬੂਤੇ ਤੇ ਰਾਜ ਨਹੀਂ ਕੀਤਾ। ਗੱਠਜੋੜ ਕਰਕੇ ਕੀਤਾ। ਗੱਠਜੋੜ ਕਿਹਦੇ ਨਾਲ ਕੀਤਾ? ਹਿੰਦੂਤਵੀ ਤਾਕਤਾਂ ਨਾਲ ਕੀਤਾ, ਦਿੱਲੀ ਵਾਲੀਆਂ ਤਾਕਤਾਂ ਦੇ ਨਾਲ ਕੀਤਾ, ਜਿਨ੍ਹਾਂ ਨੇ ਫਿਰ ਡੀਜੀਪੀ ਆਪਦੇ ਹੱਕ ਦੇ ਲਵਾਏ, ਜਿਨ੍ਹਾਂ ਨੇ ਜਨਰਲ ਗਵਰਨਰ ਆਪਣੇ ਹੱਕ ਦੇ ਲਾਏ, ਜਿਨ੍ਹਾਂ ਨੇ ਵੱਡੇ ਵੱਡੇ ਅਫਸਰ ਜਿਹੜੇ ਮੁੱਖ ਸਕੱਤਰ ਤੱਕ ਦੇ ਅਹੁਦੇ ਸੀ, ਉਹ ਦੋਸਤੋ ਆਪਦੇ ਪਸੰਦ ਦੇ ਲਵਾਏ। ਫਿਰ ਘਾਣ ਕਿਹਦਾ ਕੀਤਾ? ਸਿੱਖ ਨੌਜਵਾਨਾਂ ਦਾ ਫਿਰ ਘਾਣ ਕੀਤਾ। ਸਰਕਾਰ ਸਿੱਖ ਆਗੂਆਂ ਦੀ ਬਣਵਾਈ, ਪਰ ਘਾਣ ਕਿਹਦਾ ਹੋਇਆ? ਉਹ ਵੀ ਸਿੱਖਾਂ ਦਾ ਹੋਇਆ, ਕਿਉਂਕਿ ਗੱਠਜੋੜ ਸੀ, ਬਹੁਮਤ ਦੀ ਸਰਕਾਰ ਸੀ। ਭਾਵ ਦਿੱਲੀ ਦੇ ਰਹਿਮੋ ਕਰਮ ਤੇ ਚੱਲਣ ਵਾਲੀਆਂ ਸਰਕਾਰਾਂ ਨੂੰ ਦੋਸਤੋ ਅਸੀਂ ਸਿੱਖ ਰਾਜ ਨਹੀਂ ਕਹਿ ਸਕਦੇ ਜਾਂ ਸਿੱਖਾਂ ਦੀ ਸਰਕਾਰ ਨਹੀਂ ਕਹਿ ਸਕਦੇ। ਇਸ ਤਰ੍ਹਾਂ ਲੋਕਾਂ ਦੇ ਮਨ ਦੇ ਵਿੱਚ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਣ ਤੋਂ ਬਾਅਦ, ਕਿਉਂਕਿ ਸਿੱਖਾਂ ਨੇ 50 ਸਾਲ ਰਾਜ ਕੀਤਾ ਹੈ ਪੂਰੀ ਚੜ੍ਹਦੀ ਕਲਾ ਵਾਲਾ, ਤੇ ਹੁਣ ਵੀ ਲੋਕਾਂ ਦੇ ਮਨ ਦੇ ਵਿੱਚ ਇੱਕ ਚਿਣਗ ਪਈ ਹੈ ਕਿ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜ ਦਾ ਵਾਰਸ ਕੋਈ ਆਊਗਾ, ਤੇ ਦੋਸਤੋ ਉਡੀਕ ਰਹੇ ਹੈ। ਉਹ ਲੋਕਾਂ ਦੇ ਮਨ ਦੀ ਆਸ ਹੈ। ਹੁਣ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਖਾਲਸਾ, ਕਿ ਉਹ ਲੋਕਾਂ ਦੀਆਂ ਨਜ਼ਰਾਂ ਦੇ ਉੱਤੇ ਖਰਾ ਉਤਰੇਗਾ, ਕੀ ਉਹ ਕੋਈ ਏਜੰਸੀਆਂ ਦੀ ਖੇਡ, ਜਿਵੇਂ ਕਈ ਲੋਕ ਕਹਿੰਦੇ ਐ ਜਾਂ ਪ੍ਰਚਾਰਕ ਕਹਿੰਦੇ ਐ ਜਾਂ ਉਹਦੇ ਦੁਸ਼ਮਣ ਕਹਿੰਦੇ ਐ, ਕਿਤੇ ਇਹ ਤਾਂ ਨਹੀਂ ਹੋਵੇਗਾ ਕਿ ਉਹ ਵੀ ਕੋਈ ਏਜੰਸੀਆਂ ਦਾ ਨਾਲ ਗੰਢ ਤੁੱਪ ਕਰਕੇ ਪੰਜਾਬ ਦੇ ਸਿੱਖਾਂ ਨਾਲ ਕਿਤੇ ਠੱਗੀ ਹੋ ਜੇ। ਪਰ ਮੈਨੂੰ ਲੱਗਦਾ ਕਿ ਇਹੋ ਜਿਹਾ ਕਾਰਜ ਨਹੀਂ ਹੋਵੇਗਾ, ਕਿਉਂਕਿ ਜੇਕਰ ਉਹ ਕੋਈ ਏਜੰਸੀਆਂ ਦਾ ਬੰਦਾ ਹੁੰਦਾ, ਮਿਲਿਆ ਹੁੰਦਾ, ਤੇ ਅੱਜ ਨੂੰ ਦੋਸਤੋ ਪੰਜਾਬ ਦੇ ਵਿੱਚ ਉਹਨੇ ਸਾਰੇ ਜ਼ਿਲ੍ਹਿਆਂ 'ਚ ਆਪਣੀ ਪਾਰਟੀ ਖੜ੍ਹੀ ਕੀਤੀ ਹੁੰਦੀ। ਪਰ ਉਹਨੂੰ ਤਾਂ ਜੇਲ੍ਹ ਦੇ ਵਿੱਚ ਠੋਕਿਆ ਹੋਇਆ, ਜੇਲ੍ਹ ਦੇ ਵਿੱਚ ਸੁੱਟਿਆ ਹੋਇਆ, ਤਾਂ ਕਰਕੇ ਉਹਨੂੰ ਏਜੰਸੀਆਂ ਦਾ ਤੇ ਨਹੀਂ ਕਹਿ ਸਕਦੇ। ਪਰ ਜਿਹੜੀ ਪਰਖ ਦੀ ਘੜੀ ਉਹ ਅਜੇ ਬਾਕੀ ਪਈ ਹੈ। ਕੁਝ ਤੇ ਜੇਲ੍ਹ ਦੇ ਵਿੱਚ ਹੋ ਗਿਆ, ਪਰ ਕੁਝ ਬਾਕੀ ਆ ਕੇ ਸੰਗਤਾਂ ਦੇ ਵਿੱਚ ਕਿਵੇਂ ਵਿਚਰਦੇ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਰਾਜ ਦੀ ਜਿਹੜੀ ਗੱਲ ਹੈ ਉਹ ਕਿਹੜੇ ਮੁਹਾਂਜ ਦੇ ਵਿੱਚ ਕਰਦੇ ਹੈ, ਕਿਹੜੇ ਵਿਧੀ ਵਿਧਾਨ ਦੇ ਨਾਲ ਕਰਦੇ ਹੈ, ਰਾਜਨੀਤੀ ਤੌਰ ਤੇ ਲੜਦੇ ਹੈ ਜਾਂ ਕਿਵੇਂ ਮੈਦਾਨ ਦੇ ਵਿੱਚ ਲੜਦੇ ਹੈ, ਇਹ ਤੇ ਦੋਸਤੋ ਆਉਣ ਵਾਲਾ ਸਮਾਂ ਦੱਸੂਗਾ।
ਤੇ ਬਾਕੀ ਪਾਰਟੀਆਂ ਦੇ ਨਾਲ ਉਹਨਾਂ ਦਾ ਜਿਹੜੀ ਅਕਾਲੀ ਦਲ ਦੀ, ਜਿਵੇਂ ਇੱਕ ਸੁਧਾਰਵਾਦੀ ਅਕਾਲੀ ਦਲ ਦਾ ਨਾਂ ਆਉਂਦਾ ਹੈ, ਉਹਨਾਂ ਵੱਲੋਂ ਵੀ ਭਰਤੀ ਕੀਤੀ ਜਾ ਰਹੀ ਹੈ ਬੜੇ ਵੱਡੇ ਪੱਧਰ ਤੇ। ਇੱਕ ਧੜੇ ਦਾ ਜਿਹੜਾ ਪ੍ਰੋਗਰਾਮ ਸੀ ਅਕਾਲੀ ਦਲ ਦਾ, ਉਹਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਚੁੱਕੇ ਹੈ। ਜਿਹੜੇ ਡੈਲੀਗੇਟ ਚੁਣੇ ਸੀ ਉਹਨਾਂ ਨੇ ਉਹਨਾਂ ਨੂੰ ਚੁਣ ਲਿਆ। ਪਰ ਜਿਹੜਾ ਬਾਗੀ ਧੜਾ ਹੈ, ਉਹਨਾਂ ਦੀ ਇੱਕ ਭਰਤੀ ਚੱਲ ਰਹੀ ਹੈ। ਉਹ ਕਹਿੰਦੇ ਅਸੀਂ ਅਕਾਲ ਤਖਤ ਸਾਹਿਬ ਤੋਂ ਬਣੀ ਹੋਈ ਜਿਹੜੀ ਕਮੇਟੀ ਸੀ ਉਹਦੇ ਹਿਸਾਬ ਦੇ ਨਾਲ ਜੋ ਦਿਸ਼ਾ ਨਿਰਦੇਸ਼ ਜਥੇਦਾਰ ਦੇ ਅਸੀਂ ਕਰ ਰਹੇ ਹਾਂ। ਸੋ ਦੋਸਤੋ, ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਕਿਹੜੇ ਅਕਾਲੀ ਦਲ ਨੂੰ ਅਪਣਾਉਂਦੇ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੋਕ ਸਮਰਥਨ 2027 ਦੇ ਵਿੱਚ ਕਿਹੋ ਜਿਹਾ ਦੇਣ ਜਾ ਰਹੇ ਹੈ। ਤੁਸੀਂ ਵੀ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ ਕਿ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਸਥਿਤੀ ਕੀ ਰਹਿਣ ਵਾਲੀ ਹੈ ਤੇ ਕਿੰਨੇ ਕੁ ਮਹੀਨਿਆਂ ਦੇ ਵਿੱਚੋਂ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਗੇ। ਇੰਨੀ ਕੁ ਗੱਲ ਜ਼ਰੂਰ ਹੈ ਕਿ ਉਹਨਾਂ ਦੀ NSA ਦੋਸਤੋ ਪੂਰੀ ਹੋ ਚੁੱਕੀ ਹੈ ਤੇ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਅੱਜ ਸਵੇਰ ਪਹੁੰਚਣ ਵਾਲੇ ਹੈ, ਜਿੱਥੇ ਤੁਸੀਂ ਭਾਈ ਸਾਹਿਬ ਦੀ ਮੁਲਾਕਾਤ ਪਿਆਰ ਮੁਹੱਬਤ ਦੇ ਨਾਲ ਕਰ ਸਕਦੇ ਹੋ, ਜਾ ਸਕਦੇ ਹੋ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਮਿਲ ਵੀ ਸਕਦੇ ਹੋ। ਇੰਨੀਆਂ ਕੁ ਦੋਸਤੋ ਅੱਜ ਵਿਚਾਰਾਂ ਸਨ। ਇਹ ਵੱਡੀ ਖਬਰ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਭੁੱਲ ਚੁੱਕ ਦੀ ਖਿਮਾ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।